ਪ੍ਰਧਾਨ ਸਾਹਿਬ, ਜਿਹੜੀ ਅੱਜ ਮੀਟਿੰਗ ਸੱਦੀ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਨਗਰ ਕੌਂਸਲ ਦੇ ਸਾਡੇ ਹਾਊਸ ਦੀ ਦੋ ਮੀਟਿੰਗਾਂ ਸੀਗੀਆਂ। ਇੱਕ ਤਾਂ ਸਾਡੀ ਸੀਗੀ ਅੱਜ 3:30 ਵਜੇ, ਅਸੀਂ ਇੱਕ ਸੀ ਸਾਡੇ ਇਹ ਪੂਰੇ ਪੂਰੇ 4 ਵਜੇ ਨੈਕਸਟ ਮੀਟਿੰਗ ਜਿਹੜੀ। ਉਸ ਤੋਂ ਬਾਅਦ ਕਾਫੀ ਮੁੱਦੇ ਸੀਗੇ ਉਹਨਾਂ ਦੇ ਵਿੱਚ ਜਿਹੜੇ ਕਿ ਵਿਚਾਰੇ ਜਾਣੇ ਸੀਗੇ ਤੇ ਪਰੰਤੂ ਹਰ ਵਾਰ ਦੀ ਤਰ੍ਹਾਂ ਅੱਜ ਵੀ ਅਸੀਂ ਆਪਣੇ ਸਾਥੀ ਮੈਂਬਰਾਂ ਸਮੇਤ ਜਦੋਂ ਅਸੀਂ ਮੀਟਿੰਗ ਹਾਲ ਕੋਲ ਪਹੁੰਚੇ, ਕੋਈ ਦੂਸਰੀ ਸਾਈਡ ਹੈਗਾ ਸਾਡੇ ਦਫ਼ਤਰ ਤੇ, ਅਸੀਂ ਦੇਖ ਕੇ ਹੈਰਾਨ ਹੋ ਕੇ ਬੜੀ ਵੱਡੀ ਗਿਣਤੀ ਵਿੱਚ ਉੱਥੇ ਪੁਲਿਸ ਤੈਨਾਤ ਸੀਗੀ। ਚਲੋ, ਅਸੀਂ ਅੰਦਰ ਚਲੇ ਗਏ। ਕੁਝ ਮੇਰੇ ਸਾਥੀਆਂ ਨੂੰ ਬਾਹਰ ਰੋਕ ਲਿਆ, ਕੁਝ ਮੇਰੇ ਸਾਥੀ ਅਸੀਂ ਅੰਦਰ ਚਲੇ ਗਏ ਮੀਟਿੰਗ ਹਾਲ ਦੇ ਵਿੱਚ। ਤਾਂ ਅੰਦਰ ਜਾ ਕੇ ਕਿ ਲੇਡੀ ਸਬ ਇੰਸਪੈਕਟਰ ਹੈ ਸਿਟੀ ਥਾਣੇ ਦੇ ਵਿੱਚ, ਉਹਨਾਂ ਨੇ ਇੱਕ ਲਿਸਟ ਚੱਕੀ ਵੀ ਹੱਥ ਦੇ ਵਿੱਚ ਤੇ ਕਹਿੰਦੇ ਜੀ ਆਪਣਾ ਨਾਂ ਦੱਸੋ। ਅਸੀਂ ਕਿਹਾ ਮੈਡਮ ਵੀ ਕਿਹੜੀ ਗੱਲ ਪਿੱਛੇ ਤੁਸੀਂ ਨਾਂ ਪੁੱਛ ਰਹੇ ਹੋ ਸਾਡਾ? ਕਿਹੜੀ ਕੋਈ ਅਸੀਂ ਗਲਤੀ ਕਰ ਲਈ, ਕਿਹੜਾ ਗੁਨਾਹ ਕਰ ਲਿਆ? ਕਹਿੰਦੇ ਨਹੀਂ, ਆਪਣਾ ਨਾਂ ਦੱਸੋ, ਸਾਨੂੰ ਆਰਡਰ ਹੈਗਾ ਵੀ ਨਾਂ ਪੁੱਛ ਕੇ ਅੰਦਰ ਵੜਨ ਦੇਣਾ ਮੀਟਿੰਗ ਦੇ। ਮੈਂ ਕਿਹਾ ਜੀ ਤੁਹਾਡਾ ਇਹ ਕੋਈ ਅਧਿਕਾਰ ਨਹੀਂ ਹੈ, ਇਹ ਨਗਰ ਕੌਂਸਲ ਦੀ ਮੀਟਿੰਗ ਹੋਣੀ ਹੈ, ਇੱਥੇ ਨਗਰ ਕੌਂਸਲ ਦੇ ਮੈਂਬਰਾਂ ਨੇ ਆਉਣਾ ਤੇ ਮੈਂਬਰ ਆ ਰਹੇ ਹੈ, ਤੁਸੀਂ ਸਾਡੇ ਕੰਮ ਵਿੱਚ ਦਖਲ ਨਾ ਦਿਓ। ਪਰੰਤੂ ਉਹ ਬਿਲਕੁਲ ਨਹੀਂ ਮੰਨੀ, ਉਹਨੇ ਆਰਗੂਮੈਂਟ ਕਰਨੀ ਸ਼ੁਰੂ ਕਰ ਦਿੱਤੀ। ਮੈਂ ਕਿਹਾ ਵੀ ਤੁਹਾਨੂੰ ਇੱਥੇ ਬੁਲਾਇਆ ਕਿਹਨੇ ਆ, ਕਿਹਦੇ ਹੁਕਮ ਨਾਲ ਤੁਸੀਂ ਮੀਟਿੰਗ 'ਚ ਆਏ ਹੋ? ਕਹਿੰਦੇ ਜੀ ਸਾਡੇ ਅਫਸਰਾਂ ਨਾਲ ਗੱਲ ਕਰੋ। ਅਸੀਂ ਬਥੇਰਾ ਉਹਨੂੰ ਕਹਿਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਇਹ ਕੰਮ ਨਾ ਕਰੋ, ਇਹ ਸਾਡਾ ਕੰਮ ਜਿਹੜਾ ਹੈਗਾ ਕਾਨੂੰਨੀ ਤੌਰ ਦੇ ਉੱਤੇ ਬਿਲਕੁਲ ਸਹੀ ਨਹੀਂ ਹੈ। ਜੇ ਤਾਂ ਕੋਈ ਗੱਲ ਹੈਗੀ ਸਾਨੂੰ ਦੱਸੋ ਵੀ ਗੱਲ ਕਿਆ ਹੈਗੀ ਹੈ। ਤਾਂ ਮਤਲਬ ਉਹਨਾਂ ਨੇ ਆਪਣੀ ਜਿੱਦ ਤੇ ਬਰਕਰਾਰ ਰਹੇ ਵੀ ਆਪਣੇ ਨਾਂ ਦੱਸੋ, ਨਾਂ ਟਿਕ ਕਰਾਓ ਆਪਣੇ। ਜਿਸ ਤੋਂ ਸਾਨੂੰ ਲੱਗਿਆ ਕਿ ਜਾਣਬੁੱਝ ਕੇ ਜਿਹੜਾ ਹੈਗਾ ਮੀਟਿੰਗ ਨੂੰ ਇਨਫਲੂਐਂਸ ਕਰਨ ਵਾਸਤੇ, ਮੈਂਬਰਾਂ ਦੇ ਦਬਾਅ ਬਣਾਉਣ ਵਾਸਤੇ ਜਿਹੜੀ ਪੁਲਿਸ ਦੀ ਡਿਊਟੀ ਲਗਾਈ ਗਈ ਹੈ। ਕਿਉਂਕਿ ਅੱਜ ਲੰਬਾ ਸਮਾਂ ਮੈਨੂੰ ਹੋ ਗਿਆ ਬਤੌਰ ਪ੍ਰਧਾਨ ਸੇਵਾ ਨਿਭਾਉਂਦੇ ਸ਼ਹਿਰ ਦੀ, ਕਦੀ ਵੀ ਸਾਡੀ ਮੀਟਿੰਗ ਦੇ ਵਿੱਚ ਕਦੀ ਐਸੀ ਕੋਈ ਗੱਲ ਨਹੀਂ ਹੋਈ ਕਿ ਕਦੀ ਕਿਸੇ ਨੇ ਕਿਸੇ ਮੈਂਬਰ ਨੇ ਮੈਂਬਰ ਦੇ ਸ਼ਾਨ ਦੇ ਖਿਲਾਫ ਕੋਈ ਗੱਲ ਬੋਲੀ ਹੋਵੇ, ਕਿਸੇ ਨੇ ਕਿਸੇ ਅਫਸਰ ਦੇ ਖਿਲਾਫ ਸ਼ਾਨ ਦੇ ਖਿਲਾਫ ਕੋਈ ਗੱਲ ਬੋਲੀ ਹੋਵੇ। ਸ਼ਹਿਰ ਦੇ ਕੰਮਾਂ ਸੰਬੰਧੀ ਗੱਲਾਂ ਹੁੰਦੀਆਂ ਨੇ, ਬੜੀ ਪੋਜ਼ਿਟਿਵ ਔਰ ਹੈਲਦੀ ਡਿਸਕਸ਼ਨ ਹੁੰਦੀ ਹੈ, ਜਿਹੜੀ ਸਾਡੀ ਮੀਟਿੰਗ ਦੇ ਵਿੱਚ ਅੱਜ ਤੱਕ ਦਾ ਜਿਹੜਾ ਇਤਿਹਾਸ ਰਿਹਾ। ਪਿਛਲੇ ਸਮੇਂ ਦੌਰਾਨ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜੇ ਮੇਰੇ ਪ੍ਰਧਾਨ ਦੇ ਕਮਰਾ ਜੋ ਮੈਨੂੰ ਮਿਲਿਆ ਹੋਇਆ, ਉਹਦੇ 'ਚ ਅਸੀਂ ਪਾਰਟੀਸ਼ਨ ਕਰਕੇ ਜਗ੍ਹਾ ਬਣਾਈ ਸੀ ਕਿ ਤਾਂ ਕਿ ਜਦੋਂ ਕੋਈ ਸਾਡੇ ਮੈਂਬਰ ਬੈਠ ਕੇ ਉਹਨਾਂ ਨੇ ਸਲਾਹ ਮਸ਼ਵਰਾ ਕਰਨਾ ਹੁੰਦਾ, ਇਵਨ ਤੱਕ ਦਫ਼ਤਰ ਦੇ ਸਾਡੇ ਮੁਲਾਜ਼ਮ ਵੀ ਬੈਠਦੇ ਸੀ ਉੱਥੇ ਅੰਦਰ, ਤੇ ਨਾਲ ਸਾਡੇ ਕਾਰਜ ਅਫਸਰ ਦੇ ਵੀ ਜੇ ਕੋਈ ਮਿਲਣ ਵਾਲੇ ਬੰਦੇ ਆ ਜਾਂਦੇ, ਬੰਦਾ ਬਿਜ਼ੀ ਹੁੰਦਾ, ਅੰਦਰ ਬਹਿ ਕੇ ਵੇਟਿੰਗ ਰੂਮ ਬਣਾਇਆ ਸੀ ਅਸੀਂ ਇੱਕ। ਤਾਂ ਉਹਨਾਂ ਨੇ ਜਿਹੜੇ ਵਾਈਸ ਪ੍ਰਧਾਨ ਉਸ ਟਾਈਮ ਦੇ ਸੀਗੇ ਰਜੇਸ਼ ਕੁਮਾਰ, ਉਹਨਾਂ ਨੇ ਉਹਦੇ ਅੰਦਰ ਆਪਣਾ ਸਮਾਨ ਰੱਖ ਕੇ ਉਹਨਾਂ ਨੇ ਆਪਣਾ ਤਾਲਾ ਮਾਰ ਕੇ ਉਹਨੂੰ ਕਬਜ਼ਾ ਕਰ ਲਿਆ। ਅਸੀਂ ਉਹਦੇ ਰੋਸ ਵਜੋਂ ਅੱਜ ਲਗਭਗ 1.5 ਸਾਲ ਹੋ ਗਿਆ, ਅਸੀਂ ਹਾਊਸ ਦੀ ਹਰ ਮੀਟਿੰਗ ਦੇ ਵਿੱਚ ਥੱਲੇ ਬੈਠਦੇ।
ਮੈਂ ਵੀ ਔਰ ਮੇਰੇ ਜਿੰਨੇ ਮੈਂਬਰ ਜਿਹੜੇ ਹੈਗੇ ਆ, ਜਿਹੜੇ ਸਮਝਦੇ ਆ ਕਿ ਇਹ ਗੱਲ ਗਲਤ ਹੋਈ ਆ, ਉਹਦੇ ਵਿੱਚ ਜਿਹੜੇ ਇਕੱਲਾ ਕਾਂਗਰਸ ਦੇ ਨਹੀਂ, ਬਾਕੀ ਮੈਂਬਰ ਵੀ ਹੈਗੇ ਆ, ਉਹ ਵੀ ਜ਼ਮੀਨ ਤੇ ਬੈਠਦੇ ਆ, ਮੀਟਿੰਗਾਂ ਅਟੈਂਡ ਕਰ। ਤੁਸੀਂ ਸਾਰਿਆਂ ਨੇ ਦੇਖਿਆ ਲੰਬੇ ਸਮੇਂ ਤੋਂ ਇਹ ਚੱਲ ਰਿਹਾ, ਕਦੀ ਕਿਸੇ ਨੇ ਇਹ ਨਹੀਂ ਦੇਖਿਆ ਵੀ ਇਹ ਚੀਜ਼ ਅੱਛੀ ਨਹੀਂ ਹੈਗੀ ਹੈ, ਇਹਨਾਂ ਨਾਲ ਗੱਲ ਕੀਤੀ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ। ਅਸੀਂ ਵੀ ਗਾਂਧੀਵਾਦੀ ਤਰੀਕੇ ਨਾਲ ਆਪਣਾ ਪ੍ਰੋਟੈਸਟ ਹੁਣ ਤੱਕ ਜਾਰੀ ਰੱਖਿਆ, ਪਰ ਅੱਜ ਅਸੀਂ ਦੇਖ ਰਹੇ ਹਾਂ ਨਵੀਂ ਚੀਜ਼ ਜਿਹੜੀ ਹੈਗੀ ਪੈਦਾ ਹੋਈ ਹੈ ਵੀ ਮੈਂਬਰਾਂ ਨੇ ਮੀਟਿੰਗ ਕਰਨੀ ਹੈਗੀ ਹੈ, ਮਤੇ ਬਣਾਏ ਹੈਗੇ, ਮੇਰੇ ਸਾਈਨ ਹੋਏ ਆ ਉਹਨਾਂ ਤੇ, ਉਹ ਮੀਟਿੰਗ ਦੇ ਵਿੱਚ ਰੱਖੇ ਗਏ ਹੈ। ਅੱਜ ਮੀਟਿੰਗ ਤੇ ਉਹਨਾਂ ਦੇ ਵਿਚਾਰ ਹੋਣਾ ਸੀਗਾ ਸਾਰੇ ਮੈਂਬਰਾਂ ਵੱਲੋਂ, ਤੇ ਫੈਸਲੇ ਲਏ ਜਾਣੇ ਸੀਗੇ ਵੀ ਉਹ 'ਚ ਪੁਲਿਸ ਦੀ ਕੀ ਲੋੜ ਪੈ ਗਈ, ਦੱਸੋ?
ਕੀ ਸਮਝਦੇ ਹੋ, ਅੱਜ ਇਹ ਪਹਿਲੀ ਵਾਰ ਇੱਦਾਂ ਹੋਇਆ, ਕਿਉਂ ਹੋਇਆ?
ਮੈਂ ਕਿਹਾ ਜੀ, ਜਿਹੜਾ ਆਪਾਂ ਦੇਖਦੇ ਜਦੋਂ ਇਲੈਕਸ਼ਨ ਆਉਂਦੀਆਂ ਨਾ ਕੋਈ ਨਗਰ ਕੌਂਸਲ ਦੀਆਂ, ਉਦੋਂ ਪੁਲਿਸ ਜ਼ਰੂਰ ਆ ਜਾਂਦੀ ਹੈ, ਕਿਉਂਕਿ ਜਦੋਂ ਦੋ ਗਰੁੱਪ ਹੁੰਦੇ ਆ, ਸਮਰਥਕ ਉਧਰੋਂ ਵੀ ਆ ਗਏ, ਉਧਰੋਂ ਵੀ ਆ ਗਏ, ਕਿਸੇ ਨੇ ਹਾਰਨਾ, ਕਿਸੇ ਨੇ ਜਿੱਤਣਾ, ਵੀ ਕੱਲ੍ਹ ਕੋ ਲਾਅ ਆਰਡਰ ਦੀ ਪਰੇਸ਼ਾਨੀ ਨਾ ਹੋਵੇ। ਉੱਥੋਂ ਤੱਕ ਤਾਂ ਦੇਖੋ ਆਪਾਂ ਨੂੰ ਗੱਲ ਸਮਝ ਆਉਂਦੀ ਹੈ। ਵੈਸੇ ਰਾਜਪੁਰੇ 'ਚ ਇਹੋ ਜਿਹੀ ਕਦੀ ਗੱਲ ਹੋਈ ਨਹੀਂ। ਤੁਸੀਂ ਵੀ ਇੱਥੇ ਲੰਬੇ ਟਾਈਮ ਤੋਂ ਵਸਨੀਕ ਹੋ, ਸਾਰੇ ਪੱਤਰਕਾਰ ਵੀਰ ਜੋ ਸਾਡੇ ਇੱਥੇ ਬੈਠੇ ਆ, ਕਦੀ ਇਹੋ ਜਿਹੀ ਗੱਲ ਹੋਈ ਨਹੀਂ। ਭਾਈਚਾਰਾ ਕਾਇਮ ਹੈ ਰਾਜਪੁਰੇ, ਠੀਕ ਹੈ। ਹਰ ਸੋਚ ਪਾਰਟੀ ਦੀ ਆਪਣੀ ਸੋਚ ਹੈ ਕਿ ਆਪਣੇ ਆਪਣੇ ਤਰੀਕੇ ਨਾਲ ਲੋਕ ਕੰਮ ਕਰ ਰਹੇ ਆ। ਤੇ ਇਹ ਜਿਹੜਾ ਕੁਝ ਅੱਜ ਹੋਇਆ, ਬੜੀ ਇਹ ਮੰਦਭਾਗੀ ਘਟਨਾ ਮੈਂ ਕਹਿੰਦਾ।
ਕਿਤੇ ਕੋਈ ਇਹ ਜਿਹਾ ਮੁੱਦਾ ਤਾਂ ਨਹੀਂ ਸੀ ਜਿਹੜਾ ਪਾਸ ਹੋ ਕਰਵਾਉਣਾ ਚਾਹੁੰਦੇ ਹੋ, ਲੱਗਦਾ ਹੋਵੇ ਕਿ ਉਹ ਪਾਸ ਨਹੀਂ ਹੋਣਾ ਚਾਹੀਦਾ ਸੀਗਾ ਜਾਂ ਉਹ
ਇਹ ਸਾਡਾ ਦੇਖੋ, ਇਹਦੇ 'ਚ ਇੱਕ ਮੁੱਦਾ ਸੀਗਾ ਜਿੱਥੋਂ ਤੱਕ ਮੈਂ ਸਮਝਦਾ, ਜਿਹਦੇ ਤੇ ਕੰਟਰੋਵਰਸੀ ਸੀਗੀ। ਦੋ ਮੁੱਦੇ। ਇੱਕ ਦਾ ਮੁੱਦਾ ਇਹ ਸੀਗਾ ਕਿ ਸਾਨੂੰ ਦਫ਼ਤਰ ਵੱਲੋਂ ਦੱਸਿਆ ਕਿ 5 ਕਰੋੜ ਰੁਪਇਆ ਗ੍ਰਾਂਟ ਜਿਹੜੀ ਹੈਗੀ ਪ੍ਰਾਪਤ ਹੋਣੀ ਹੈ ਸ਼ਹਿਰ ਨੂੰ। ਜਿਵੇਂ ਆਪਾਂ ਦੇਖਦੇ ਹਾਂ ਇਲੈਕਸ਼ਨ ਦੇ ਸਮੇਂ ਸਰਕਾਰਾਂ ਦਿੰਦੀਆਂ ਗ੍ਰਾਂਟਾਂ ਜੋ ਐਮਐਲਏ ਥਰੂ ਆਉਂਦੀਆਂ, ਤਾਂ ਇਹ ਚਾਹੁੰਦੇ ਹੈਗੇ ਵੀ ਉਹ ਪੈਸੇ ਨਾਲ ਅਸੀਂ ਇੱਥੇ ਮਾਰਕੀਟਾਂ ਡਿਵੈਲਪ ਕਰੀਏ। ਚਾਰ ਮਾਰਕੀਟਾਂ ਦਾ ਇਹਨਾਂ ਨੇ ਪ੍ਰਪੋਜ਼ਲ ਰੱਖੀ ਸੀ ਪਹਿਲਾਂ। ਤੇ ਸਾਡੇ ਜਿਹੜੇ ਹੁਣ 19 ਮੈਂਬਰ ਹੈਗੇ ਆ, ਉਹਨਾਂ ਨੇ ਇੱਕ ਲੈਟਰ ਲਿਖੀ ਉੱਚ ਅਧਿਕਾਰੀਆਂ ਨੂੰ। ਮੈਂ ਤੁਹਾਨੂੰ ਲੈਟਰ ਵੀ ਦਿਖਾ ਸਕਦਾ। 18 ਮੈਂਬਰ ਲਿਖੇ, 19ਵਾਂ ਮੈਂ ਜਿਹੜਾ ਮੈਂ ਸਹਿਮਤ ਸੀ ਉਹਨਾਂ ਦੇ ਨਾਲ। ਮਤਲਬ ਉਹਨਾਂ ਨੇ ਲਿਖਿਆ ਸੀਗਾ ਵੀ ਸ਼ਹਿਰ ਦੇ ਲੋਕਾਂ ਨੂੰ ਜਿਹੜੇ ਜਿਵੇਂ ਨੀਲਪੁਰ ਦਾ ਏਰੀਆ ਹੈਗਾ ਸਾਰਾ, ਤੁਸੀਂ ਦੇਖਦੇ ਹੋ ਪਿੱਛੇ ਦਾ ਏਰੀਆ ਸਾਰਾ, ਜੇ ਨਗਰ ਕੌਂਸਲ 2019 ਚ ਆਇਆ ਸੀਗਾ, ਉਸ ਏਰੀਆ ਦੇ ਵਿੱਚ ਲੋਕਾਂ ਦੇ ਘਰਾਂ 'ਚ ਕੀੜੇ ਚੱਲਦੇ ਆ, ਸੀਵਰੇਜ ਨਹੀਂ ਹੈ ਉੱਥੇ, ਵਾਟਰ ਸਪਲਾਈ ਚੱਜ ਨਾਲ ਪਾਣੀ ਨਹੀਂ ਮਿਲ ਰਿਹਾ ਉੱਥੇ, ਸੜਕਾਂ ਨਹੀਂ ਹੈ, ਕੁਛ ਨਹੀਂ ਹੈਗਾ। ਉਹ ਮੈਂਬਰਾਂ ਨੇ ਉਹਨਾਂ ਲੋਕਾਂ ਦੀ ਪ੍ਰਤੀ ਹਾਂ ਦਾ ਨਾਅਰਾ ਮਾਰਿਆ 19 ਮੈਂਬਰਾਂ ਨੇ ਕਿ ਇਹ ਜਿਹੜਾ ਪੈਸਾ ਆਉਣਾ ਹੈ ਕਮੇਟੀ 'ਚ, ਇਹ ਉਹਨਾਂ ਦੇ ਨੂੰ ਸੀਵਰੇਜ, ਵਾਟਰ ਸਪਲਾਈ, ਸੜਕਾਂ ਤੇ ਸਟਰੀਟ ਲਾਈਟ ਦੀ ਸੁਵਿਧਾ ਦੇਣ ਵਾਸਤੇ ਖਰਚ ਕੀਤਾ ਜਾਵੇ, ਕਿ ਨਾ ਕਿ ਮਾਰਕੀਟਾਂ ਬਣਾਉਣ ਤੇ, ਮਾਰਕੀਟਾਂ ਦਾ ਕੰਮ ਹਾਲੇ ਪੈਂਡਿੰਗ ਕਰ ਦਿੱਤਾ ਜਾਵੇ। ਇਹ ਮੁੱਦਾ ਜ਼ਰੂਰ ਸੀ। ਇੱਕ ਮੁੱਦਾ ਇਹ ਸੀਗਾ। ਇੱਕ ਮੁੱਦਾ ਇਹ ਸੀਗਾ ਕਿ ਇਸਲਾਮਪੁਰ ਦੇ ਵਿੱਚ ਤੇ ਇਹਨਾਂ ਨੇ ਇੱਕ ਪ੍ਰਪੋਜ਼ਲ ਲਿਆਂਦੀ ਪਿੱਛੇ ਆਪਣਾ ਰੂਲਿੰਗ ਪਾਰਟੀ ਵੱਲੋਂ ਕਿ ਉੱਥੇ ਫਲੈਟ ਬਣਾ ਕੇ ਜਿਹੜੇ ਹੈਗੇ ਆ ਆਮ ਲੋਕਾਂ ਨੂੰ ਵੇਚੇ ਜਾਣੇ। ਤਾਂ ਉਹ ਜਿਹੜੀ ਜਗ੍ਹਾ ਤੇ ਬਣਾਉਣੇ ਸੀਗੇ ਉਹਦਾ ਜ਼ਿਕਰ ਨਹੀਂ ਸੀਗਾ ਜਦੋਂ ਮਤਾ ਪਾਸ ਕਰਿਆ ਕਮੇਟੀ ਨੇ। ਹੁਣ ਜਦੋਂ ਇਹਨਾਂ ਨੇ ਨਵੀਂ ਪ੍ਰਪੋਜ਼ਲ ਬਣਾਈ ਹੈ, ਉਹਦੇ ਵਿੱਚ ਇੱਕ ਐਸੀ ਜਗ੍ਹਾ ਨੂੰ ਚੂਜ਼ ਕਰ ਲਿਆ ਇਹਨਾਂ ਨੇ ਜਿਹੜੀ ਜਗ੍ਹਾ ਪਿਛਲੀ ਸਰਕਾਰ ਦੇ ਸਮੇਂ ਹਾਊਸ ਵੱਲੋਂ ਬਤੌਰ ਪਾਰਕ ਡਿਵੈਲਪ ਕਰਨ ਦੀ ਜਿਹੜੀ ਹੈਗੀ ਹੈ ਫੈਸਲਾ ਪਹਿਲਾਂ ਆਲਰੇਡੀ ਲਿਆ ਹੋਇਆ।
ਉਹ ਦੁਬਾਰਾ ਹੁਣ ਇਸ ਗੱਲ ਉਸ ਪਾਰਕ ਦੇ ਜਿਹੜੀ ਪਾਰਕ ਵਾਸਤੇ ਜਗ੍ਹਾ ਮਨਜ਼ੂਰ ਹੋਈ ਹੈ, ਉਸੇ ਦੇ ਵਿੱਚ ਜਿਹੜਾ ਹੈਗਾ ਇਹ ਦੁਬਾਰਾ ਅਸੀਂ ਚਾਹੁੰਦੇ ਹਾਂ ਵੀ ਉੱਥੇ ਮਲਟੀ ਸਟੋਰੀ ਬਿਲਡਿੰਗ ਬਣਾ ਕੇ ਜਿਹੜੇ ਵੇਚੇ ਜਾਣ। ਇਹ ਦੋ ਮੁੱਦੇ ਸੀਗੇ ਜਿਹਦੇ ਤੇ ਮਤਲਬ ਦੋ ਰਾਏ ਸੀਗੇ ਅਲੱਗ-ਅਲੱਗ। ਬਾਕੀ ਅਜਿਹਾ ਕੋਈ ਖਾਸ ਮੁੱਦਾ ਨਹੀਂ ਸੀਗਾ ਜਿਹਦੇ ਮੈਂ ਸਮਝਦਾ। ਦੇਖੋ, ਇਸ ਤੇ ਡਿਸਕਸ਼ਨ ਹੁੰਦੀ, ਜੋ ਬਹੁਸਹਿਮਤੀ ਨਾਲ ਫੈਸਲਾ ਹੋ ਜਾਂਦਾ ਤਾਂ ਉਹ ਫੈਸਲਾ ਜਿਹੜਾ ਮੰਨਿਆ ਜਾਣਾ ਸੀਗਾ।
ਪ੍ਰਧਾਨ ਸਾਹਿਬ, ਟੋਟਲ ਕਿੰਨੇ ਐਮਸੀ ਸ਼ਹਿਰ ਦੇ?
ਸ਼ਹਿਰ ਦੇ 31 ਐਮਸੀ ਹੈ ਜੀ।
ਤੇ ਤੁਹਾਡੇ ਨਾਲ ਕਿੰਨੇ ਮਤਲਬ ਇਨਕਲੂਡ ਕਾਂਗਰਸ ਜਾਂ ਜਿਹੜੇ ਮਤਲਬ ਤੁਹਾਡੇ ਨਾਲ ਹੈਗੇ?
ਦੇਖੋ, ਮੈਂ ਆਪਣੇ ਨਾਲ ਦੀ ਗੱਲ ਨਹੀਂ ਕਰਦਾ, ਜਿਹੜੇ ਸਾਡੀ ਸੋਚ ਨਾਲ ਸਹਿਮਤ ਨੇ, ਜਿਹੜੇ ਸਾਡੀ ਸੋਚ ਜਿਹੜੀ ਲੋਕਾਂ ਦੇ ਪ੍ਰਤੀ ਹੈਗੀ ਹੈ, ਜਿਹੜੇ ਉਹਨਾਂ ਨਾਲ ਸਹਿਮਤ ਨੇ।
ਤੁਹਾਡੀ ਸੋਚ ਨਾਲ ਸਹਿਮਤ ਹੈ?
ਉਹ ਤੁਹਾਨੂੰ ਮੈਂ ਦੱਸ ਰਿਹਾ ਵੀ 19 ਮੈਂਬਰਾਂ ਨੇ ਸਾਈਨ ਕੀਤੇ ਵੀ ਮਾਰਕੀਟਾਂ ਬਣਾਉਣ ਨੂੰ ਜਿਹੜਾ ਹੈਗਾ ਉਹ ਕੰਮ ਨੂੰ ਹਾਲੇ ਪਿੱਛੇ ਰੱਖਿਆ ਜਾਵੇ।
ਨਹੀਂ ਸਰ, ਜਿਹੜੀ ਅੱਜ ਮੀਟਿੰਗ ਤੁਸੀਂ ਕਹਿ ਰਹੇ ਮੀਟਿੰਗ ਦੇ ਵਿੱਚ ਜਾਣਾ ਸੀਗਾ ਜੀ, ਤੁਹਾਡੀ ਸੋਚ ਦੇ ਨਾਲ ਕਿੰਨੇ ਮੈਂਬਰ ਹੈ?
ਇਹਦੇ 'ਚ ਕਿੰਨੇ ਮੈਂਬਰ ਜਿਹੜੇ ਨੇ ਤੁਹਾਡੇ ਨਾਲ ਬਾਈਕਾਟ ਕਰਕੇ ਆਏ ਨੇ?
ਦੇਖੋ, ਮੇਰੇ ਖਿਆਲ ਨਾਲ ਜੇ 18 19 ਬੰਦੇ ਤਾਂ ਨਹੀਂ ਗਏ ਮੀਟਿੰਗ ਦੇ ਵਿੱਚ, ਜਿਹਦੀ ਜਿੱਥੇ ਹੁਣ ਬੈਠੇ ਹੋ, ਬੈਠੇ ਦਫ਼ਤਰ 'ਚ ਬੈਠੇ ਸੀ ਹਾਲੇ ਕੋਈ ਦੇਰ ਪਹਿਲਾਂ, ਪਤਾ ਨਹੀਂ ਕੀ ਕੀ ਕਰ ਰਹੇ ਆ, ਪਰ ਮੈਨੂੰ ਨਹੀਂ ਪਤਾ।
ਕੀ ਲੱਗਿਆ ਤੁਹਾਨੂੰ ਅਨਆਫੀਸ਼ੀਅਲ ਤੌਰ ਤੇ ਉਹ ਮਤਲਬ ਅੰਦਰ ਕਿੰਨੇ ਬੰਦੇ ਐਮਸੀ ਹੋ ਸਕਦੇ ਆ?
ਕੀ ਨਗਰ
ਦੇਖੋ, 10 12 13 ਹੋ ਸਕਦੇ ਅੰਦਰ।
ਅੱਛਾ ਜੀ, ਮਤਲਬ ਬਹੁਮਤ ਫਿਰ ਵੀ ਤੁਹਾਡੇ ਇਹ ਤੁਹਾਡੀ ਸੋਚ ਦੇ ਨਾਲ ਹੈ।
ਬਾਕੀ ਤਾਂ ਦੇਖੋ ਸਾਰੇ ਮੈਂ ਦੇਖੋ, ਇਨਸਲਟ ਇੱਕ ਦੀ ਨਹੀਂ ਹੁੰਦੀ। ਜੇ ਪ੍ਰਧਾਨ ਦੇ ਨਾਲ 8 ਐਮਸੀ ਖੜੇ ਸੀਗੇ, ਜੇ ਉਹਨਾਂ ਦੇ ਨਾਲ ਪੁਲਿਸ ਵੱਲੋਂ ਐਸੀ ਸਵਾਲਬਾਜ਼ੀ ਕੀਤੀ ਗਈ ਬੇਤੁਕੀ ਜੀ, ਬੇਲੋੜੀ ਜੀ, ਤਾਂ ਉਹਦੇ ਨਾਲ ਬਾਕੀ ਮੈਂਬਰਾਂ ਨੂੰ ਤਾਂ ਇਸ ਗੱਲ ਦਾ ਇਫੈਕਟ ਪਿਆ ਨਾ ਵੀ ਗਲਤ ਗੱਲ ਹੈ। ਜਦੋਂ ਸਾਡੇ ਕਿਸੇ ਕਿਸੇ ਹਾਊਸ ਦੇ ਵਿੱਚ ਕਦੀ ਸਾਡੇ ਕੁਝ ਐਸੀ ਦੋ ਰਾਏ ਬਣੀ ਹੋਣੀ ਕਿਸੇ ਗੱਲ ਦੇ ਉੱਤੇ।
ਨਹੀਂ, ਕੀ ਕੀ ਪ੍ਰਧਾਨ ਸਾਹਿਬ, ਜੇ ਪ੍ਰਧਾਨ ਸਾਹਿਬ ਦੀ ਐਬਸੈਂਟ ਦੇ ਵਿੱਚ ਹੁਣ ਵਾਈਸ ਪ੍ਰਧਾਨ ਹੈ ਨਹੀਂਗਾ, ਕੀ ਉਹ ਮੀਟਿੰਗ ਕਰ ਸਕਦੇ ਆ ਜੀ? ਕੋਈ ਹੈ ਅਥਾਰਟੀ ਨੂੰ ਕੋਈ ਜਦੋਂ ਪ੍ਰਧਾਨ ਨਾਮ?
ਦੇਖੋ, ਜਿੰਨੀ ਕੁ ਜਾਣਕਾਰੀ ਹੈਗੀ ਮੈਨੂੰ, ਉਹਦੇ ਮੁਤਾਬਿਕ ਤਾਂ ਮੀਟਿੰਗ ਨਹੀਂ ਹੋ ਸਕਦੀ। ਬਾਕੀ ਜੇ ਕੁਝ ਉਹ ਕਰਨਗੇ ਉਹ
ਜਿਹੜੀ ਤੁਸੀਂ ਪ੍ਰਧਾਨ ਸਾਹਿਬ ਪੁਲਿਸ ਦੀ ਗੱਲ ਕੀਤੀ ਹੈ, ਇਹ ਤੁਹਾਡੇ ਹਿਸਾਬ ਨਾਲ ਪੁਲਿਸ ਕਿਹਨੇ ਬੁਲਾਈ ਹੋ ਸਕਦੀ ਹੈ? ਨਗਰ ਕੌਂਸਲ ਦੇ ਅਧਿਕਾਰੀ ਨੇ ਬੁਲਾਈ ਹੈ।
ਦੇਖੋ, ਕਾਰਜ ਸਾਰਕ ਅਫਸਰ ਮੇਰੇ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦਾ ਮੈਂ ਪੁਲਿਸ ਬਿਲਕੁਲ ਨਹੀਂ ਬੁਲਾਈ, ਨਾ ਮੈਂ ਕੋਈ ਲੈਟਰ ਕੱਢੀ ਹੈ। ਅਸੂਲ ਨਾਲ ਜਦੋਂ ਅਸੀਂ ਕਦੀ ਪੁਲਿਸ ਦੀ ਲੋੜ ਪੈਂਦੀ ਹੈ ਨਾ ਨਗਰ ਕੌਂਸਲ ਨੂੰ, ਕਦੀ ਅਸੀਂ ਇਨਕਰੋਚਮੈਂਟ ਜਾਣਾ ਹੁੰਦਾ ਜਾਂ ਸਾਡੇ ਕੋਲ ਹੋਰ ਵੱਡਾ ਪ੍ਰੋਟੈਕਟ ਹੋ ਜਾਵੇ, ਕੁਝ ਹੋ ਜਾਏ, ਅਸੀਂ ਲਿਖ ਕੇ ਬੁਲਾਉਂਦੇ ਵੀ ਇੱਥੇ ਕੋਈ ਸਾਨੂੰ ਲੋੜ ਹੈਗੀ ਹੈ, ਤਾਂ ਪੁਲਿਸ ਆਉਂਦੀ ਹੈ।
ਤੇ ਅੱਜ ਜੀ ਫਿਰ ਪੁਲਿਸ ਜਿਹੜੀ ਹੈਗੀ ਹੈ ਬਿਨਾਂ ਉਸ ਤੋਂ ਆਈ ਹੈ ਫਿਰ?
ਜਿਹੜੀ ਮੇਰੀ ਈਓ ਸਾਹਿਬ ਨਾਲ ਗੱਲ ਹੋਈ ਹੈ, ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਦਫ਼ਤਰ 'ਚ ਹੀ ਬੇਇੱਜ਼ਤੀ ਹੋ ਰਹੀ ਆ, ਤਾਂ ਉਹਨਾਂ ਨੇ ਕਿਹਾ ਜੀ ਮੈਂ ਬਿਲਕੁਲ ਪੁਲਿਸ ਨਹੀਂ ਬੁਲਾਈ, ਮੈਂ ਕੋਈ ਲੈਟਰ ਨਹੀਂ ਲਿਖਿਆ। ਹੁਣ ਦੁਬਾਰਾ ਕੋਈ ਲੈਟਰ ਬਾਅਦ 'ਚ ਲਿਖ ਦੇਣ ਤਾਂ ਮੈਂ ਕਹਿ ਨਹੀਂ ਸਕਦਾ। ਪਹਿਲਾਂ ਇੰਨੀ ਗੱਲ ਮੇਰੇ ਨਾਲ ਹੋਈ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਨਗਰ ਕੌਂਸਲ ਜਿਹੜੇ ਹੈਗੀ ਆ ਮੇਨ ਉਹਦਾ ਜਿਹੜਾ ਪ੍ਰਧਾਨ ਦਾ ਮੰਨਿਆ ਜਾਂਦਾ, ਤਾਂ ਪ੍ਰਧਾਨ ਦਾ ਨਾਮ ਪੁੱਛਿਆ ਜਾ ਰਿਹਾ, ਹੋਰ ਐਮਸੀਆਂ ਦਾ ਨਾਮ ਪੁੱਛਿਆ ਜਾ ਰਿਹਾ। ਕੀ ਜਿਹੜੇ ਉਹ ਮੁਲਾਜ਼ਮ ਸੀਗੇ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ ਕਿ ਤੁਸੀਂ ਇੱਥੇ ਆ ਕੇ ਇਸ ਤਰ੍ਹਾਂ ਕਿਉਂ ਗੱਲਬਾਤ ਕਰ ਰਹੇ ਹੋ?
ਮੈਂ ਤੁਹਾਨੂੰ ਦੱਸਦਾ ਰਿਹਾ, ਜਦੋਂ ਮੈਨੂੰ ਪੁੱਛ ਰਹੇ ਵੀ ਤੁਸੀਂ ਕੌਣ ਹੋ, ਨਾਗੀ ਜੀ ਨੂੰ ਪੁੱਛ ਰਹੇ ਵੀ ਤੁਸੀਂ ਕੌਣ ਹੋ, ਜਨਨ ਗੁਪਤਾ ਜੀ ਪੱਤਰਕਾਰ ਭਾਈਚਾਰੇ 'ਚ ਹੈਗੇ ਆ, ਇਹਨਾਂ ਨੂੰ ਪੁੱਛ ਰਹੇ ਵੀ ਤੁਸੀਂ ਕੌਣ ਹੋ। ਆਪਾਂ ਆਪ ਹਿਸਾਬ ਲਾ ਸਕਦੇ ਵੀ ਇਹਨਾਂ ਤੇ ਕੀ ਮਨਸ਼ਾ ਸੀ।
ਹੁਣ ਤੁਹਾਡਾ ਨੈਕਸਟ ਕੀ ਸਟੈਪ ਹੋ ਸਕਦਾ ਜੀ? ਤੁਸੀਂ ਅੱਗੇ ਕੀ ਕੀ ਸਟੈਪ ਲਓਗੇ?
ਅਸੀਂ ਤਾਂ ਕਾਨੂੰਨ ਦੇ ਵਿੱਚ ਰਹਿਣ ਵਾਲੇ ਹੈਗੇ ਜੀ, ਠੀਕ ਹੈ ਜੀ। ਅਸੀਂ ਅੱਜ ਆਪਣਾ ਰੋਸ ਜ਼ਾਹਿਰ ਕੀਤਾ, ਠੀਕ ਹੈ ਜੀ। ਮੀਟਿੰਗ ਅਸੀਂ ਪੋਸਟਪੋਨ ਕਰਤੀ, ਈਓ ਨੂੰ ਇਤਲਾਹ ਕਰਤੀ ਕਿ ਅੱਜ ਮੀਟਿੰਗ ਨਹੀਂ ਹੋਣੀ।
ਹੁਣ ਬਾਕੀ ਦੇਖਦੇ ਹਾਂ, ਆਪਾਂ ਨੂੰ ਪਤਾ ਲੱਗੂ ਵੀ ਉਹ ਉਹਨਾਂ ਨੇ ਕੀ ਕੀ ਕੁਝ ਕੀਤਾ ਉੱਥੇ।
ਜੇਕਰ ਫੇਰ ਵੀ ਮੀਟਿੰਗ ਹੁੰਦੀ ਹੈ, ਮੀਟਿੰਗ ਦੇ ਵਿੱਚ ਕੋਈ ਮਤਾ ਪਾਸ ਹੋ ਜਾਂਦਾ ਹੈ ਜੀ, ਤਾਂ ਫਿਰ ਕੀ ਕਰੋ?
ਤੁਸੀਂ ਅਦਾਲਤ ਦਾ ਰੁਖ ਕਰੋਗੇ ਜੀ ਫਿਰ?
ਦੇਖੋ, ਅਸੀਂ ਦੇਖੋ ਨੈਚੁਰਲ ਹੈ, ਸਾਡੇ ਕੋਲ ਹੋਰ ਚਾਰਾ ਹੀ ਕੋਈ ਨਹੀਂ। ਅਸੀਂ ਆਪਣੇ ਐਡਵੋਕੇਟਸ ਨਾਲ ਗੱਲ ਕਰਕੇ ਜਿਹੜਾ ਵੀ ਸ਼ਹਿਰ ਦੇ ਹਿੱਤ ਵਿੱਚ ਫੈਸਲਾ ਹੋਵੇ, ਉਹ ਲਾਂਗੇ ਸਾਰੇ।